ਇਹੋ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਪੰਜਾਬ ਦੇ ਨੌਜਵਾਨ ਨਸ਼ੇ ਨਾਲ ਗਲਤ ਹੋ ਰਹੇ ਨੇ। ਇੱਥੇ ਅੱਜ ਨੌਜਵਾਨਾਂ ਨੇ ਇੱਕ ਵੱਖਰੀ ਮਿਸਾਲ ਕਾਇਮ ਕੀਤੀ ਹੈ, ਜਿਸ ਘੋੜਿਆਂ ਦਾ ਸ਼ੌਕ ਰੱਖਦੇ ਨੇ। ਵੱਖ-ਵੱਖ ਪਿੰਡਾਂ ਤੋਂ ਨੌਜਵਾਨ ਜਿਹੜੇ ਇੱਥੇ ਘੋੜੇ ਲੈ ਕੇ ਪਹੁੰਚੇ ਨੇ।
ਉਹ ਸੁਨੇਹਾ ਇਹ ਦੇ ਰਹੇ ਆ ਕਿ ਪਹਿਲੀ ਗੱਲ ਵੀ ਨਸ਼ਾ ਛੱਡੋ। ਹੁਣ ਕਈ ਬੱਚੇ ਤਾਂ ਕਰਕੇ ਨਸ਼ੇ 'ਚ ਪੈਂਦੇ ਨੇ ਜੀ ਕਿ ਵਿਹਲੇ ਨੇ, ਪਰ ਜੇ ਉਹ ਘੋੜੀ ਰੱਖਣਗੇ ਤਾਂ ਬਿਜ਼ੀ ਹੋ ਜਾਣਗੇ। ਘੋੜੇ ਰੱਖਦੇ ਹੋ, ਜੇ ਉਹਨਾਂ ਦੇ ਬੱਚੇ ਪੈਦਾ ਹੁੰਦੇ ਆ, ਤੁਹਾਨੂੰ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਇਆ ਮਿਲਦਾ, ਤੇ ਕਿਹੜਾ ਬੰਦਾ ਜਿਹੜਾ ਕਹੂ ਵੀ ਮੈਂ ਘੋੜੇ ਨਹੀਂ ਰੱਖਣੇ?
ਬਾਂਹ 'ਚ ਜ਼ੋਰ ਆਊਗਾ ਘੋੜਾ ਫੜਨਾ, ਲੱਤਾਂ ਦੀ, ਪੇਟ ਦੀ, ਲੱਕ ਦੀ ਸਾਰੀ ਐਕਸਰਸਾਈਜ਼ ਜਿਹੜੀ ਆ ਉਹ ਤੁਹਾਡੀ ਫ੍ਰੀ ਆਫ ਕਾਸਟ ਹੋ ਜਾਂਦੀ ਹੈ। ਤੇ ਚਿੱਟਾ ਤਾਂ ਸਾਡੇ ਕੋਲ ਵੀ ਆ, ਪਰ ਸਾਡਾ ਅਸੀਂ ਦੱਸਣ ਲੱਗਿਆ ਫਖਰ ਮਹਿਸੂਸ ਕਰਦੇ ਆ ਵੀ ਸਾਨੂੰ ਚਿੱਟੇ ਦਾ ਸ਼ੌਂਕ ਹੈ, ਚਿੱਟੇ ਘੋੜੇ ਦਾ ਸ਼ੌਂਕ ਹੈ, ਚਿੱਟੇ ਨਸ਼ੇ ਦਾ ਸ਼ੌਂਕ ਨਹੀਂ।
ਸਤਿ ਸ਼੍ਰੀ ਅਕਾਲ, The Summer News ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਗਜੀਤ ਸਿੰਘ। ਦਰਸ਼ਕੋ, ਤੁਸੀਂ ਵੇਖਦੇ ਹੋ ਕਿ ਪੰਜਾਬ ਨੂੰ ਕਿਤੇ ਨਾ ਕਿਤੇ ਨਸ਼ਿਆਂ ਦਾ ਛੇਵੇਂ ਦਰਿਆ ਨਾਲ ਗਿਣਿਆ ਜਾਂਦਾ ਤੇ ਪੰਜਾਬ ਵਿੱਚ ਇਹੋ ਜਿਹੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਕਿ ਪੰਜਾਬ ਦੇ ਨੌਜਵਾਨ ਨਸ਼ੇ ਨਾਲ ਗਲਤ ਹੋ ਰਹੇ ਨੇ। ਪੰਜਾਬ ਦੇ ਨੌਜਵਾਨ ਨੌਜਵਾਨ ਜਿਹੜੇ ਨੇ ਕਿਤੇ ਨਾ ਕਿਤੇ ਨਸ਼ੇ ਵਿੱਚ ਜਿਹੜੇ ਦਲਦਲ ਦੇ ਵਿੱਚ, ਨਸ਼ੇ ਦੀ ਦਲਦਲ ਵਿੱਚ ਧੱਸਦੇ ਜਾ ਰਹੇ ਨੇ। ਪਰ ਇੱਥੇ ਅੱਜ ਨੌਜਵਾਨਾਂ ਨੇ ਇੱਕ ਵੱਖਰੀ ਮਿਸਾਲ ਕਾਇਮ ਕੀਤੀ ਹੈ। ਜਿਸ ਤਰੀਕੇ ਨਾਲ ਅਸੀਂ ਵੇਖ ਰਹੇ ਹਾਂ ਕਿ ਅਸੀਂ ਸਰਹੱਦੀ ਪਿੰਡ ਦੀ ਗੱਲ ਕਰੀਏ, ਸਰਹੱਦੀ ਪਿੰਡ ਜਸਤਰਵਾਲ ਛੀਨੇ ਦੀ ਗੱਲ ਕਰ ਰਹੇ ਹਾਂ, ਜਿੱਥੇ ਕਿ ਇਹ ਪਿੰਡ ਦੇ ਨੌਜਵਾਨ ਨੇ ਜਿੱਥੇ ਘੋੜਿਆਂ ਦਾ ਸ਼ੌਕ ਰੱਖਦੇ ਨੇ। ਵੱਖ-ਵੱਖ ਪਿੰਡਾਂ ਤੋਂ ਨੌਜਵਾਨ ਜਿਹੜੇ ਇੱਥੇ ਘੋੜੇ ਲੈ ਕੇ ਪਹੁੰਚੇ ਨੇ ਤੇ ਘੋੜਿਆਂ ਦੇ ਨਾਲ ਇੱਥੇ ਇੱਕ ਪਿੰਡ ਦੇ ਵਿੱਚ ਇੱਕ ਨਾ ਗੱਲ ਕਰੀਏ ਜਿੱਥੇ ਇੱਕ ਰਾਈਡਿੰਗ ਕੀਤੀ ਗਈ ਆ। ਪਿੰਡ ਵਿੱਚ ਹਾਰਸ ਰਾਈਡਿੰਗ ਕਰਕੇ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਅਪੀਲ ਕੀਤੀ ਗਈ ਆ, ਨਾਲ ਨਾਲ ਇੱਕ ਮੈਸੇਜ ਦਿੱਤਾ ਗਿਆ ਕਿ ਅਸੀਂ ਨਸ਼ਿਆਂ ਨੂੰ ਛੱਡ ਕੇ ਅਤੇ ਪੰਜਾਬ ਦੇ ਵਿੱਚ ਅਸੀਂ ਪੰਜਾਬ ਦਾ ਨਾਮ ਰੋਸ਼ਨ ਕਰ ਸਕਦੇ ਹਾਂ। ਨਾਲ ਨਾਲ ਜਿਸ ਤਰੀਕੇ ਨਾਲ ਗੱਲ ਕਰੀਏ ਕਿੱਤੇ ਦੀ, ਤੇ ਕੋਈ ਵੀ ਕਿੱਤਾ ਅਪਣਾ ਸਕਦੇ ਹਾਂ। ਅਸੀਂ ਪੰਜਾਬ ਨੂੰ ਦੇ ਨੌਜਵਾਨ ਜਿਹੜੇ ਆ, ਅਸੀਂ ਬਹੁਤ ਬਲਸ਼ਾਲੀ ਆ, ਯੋਧੇ ਆ, ਅਸੀਂ ਬਹੁਤ ਕੰਮ ਕਰ ਸਕਦੇ ਹਾਂ। ਉਸੇ ਤਰੀਕੇ ਨਾਲ ਸਾਡੇ ਨੌਜਵਾਨ ਜਿਹੜੇ ਪਹੁੰਚੇ ਨੇ, ਆਪਾਂ ਗੱਲ ਕਰਾਂਗੇ। ਹਾਂਜੀ ਗੁਰਦੇਵ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਇਹ ਹਾਰਸ ਰਾਈਡਿੰਗ ਕੀਤੀ ਗਈ ਆ, ਲੋਕਾਂ ਨੂੰ ਮੈਸੇਜ ਦਿੱਤਾ ਗਿਆ, ਜਿਸ ਤਰੀਕੇ ਨਾਲ ਸਾਰੇ ਨੌਜਵਾਨ ਇਕੱਠੇ ਕੀਤੇ ਆ ਤੁਸੀਂ।
ਹਾਂਜੀ ਬਿਲਕੁਲ ਜੀ, ਇਹ ਸੁਨੇਹਾ ਆ ਜੀ ਸਾਰੀ ਨੌਜਵਾਨ ਜਿੰਨੇ ਵੀ ਸਾਡੇ ਵੀਰ ਨੇ। ਇਹਦੇ 'ਚ ਮੈਂ ਤਿੰਨ ਚਾਰ ਗੱਲਾਂ ਸਪੈਸ਼ਲ ਤੌਰ ਤੇ ਕਹਿਣਾ ਚਾਹੁੰਦਾ ਕਿ ਇੱਕ ਤਾਂ ਉਹ ਵੀਰ ਜਿਹੜੇ ਪੰਜਾਬ ਦੀ ਧਰਤੀ ਨੂੰ ਛੱਡ ਕੇ ਵਿਦੇਸ਼ਾਂ 'ਚ ਜਾਣਾ ਚਾਹੁੰਦੇ ਆ, ਹਜੇ ਉਹਨਾਂ ਦਸਵੀਂ ਬਾਰ੍ਹਵੀਂ ਕੀਤੀ ਹੁੰਦੀ ਹੈ ਤੇ ਉਹਨਾਂ ਦੇ ਮੂੰਹ ਤੇ ਇੱਕੋ ਹੀ ਜਿੱਦ ਹੁੰਦੀ ਹੈ ਵੀ ਨਹੀਂ ਇੱਥੇ ਕੁਛ ਨਹੀਂ ਹੈਗਾ, ਅਸੀਂ ਬਾਹਰ ਹੀ ਜਾਣਾ। ਤੇ ਅਸੀਂ ਘੋੜਸਵਾਰੀ ਕੀਤੀ, ਅਸੀਂ ਸਾਡਾ ਘੋੜਿਆਂ ਦਾ ਫਾਰਮ ਹੈ, ਅਸੀਂ ਘੋੜੇ ਰੱਖਦੇ ਹਾਂ। ਇਹ ਵੇਖੋ ਜੀ, ਇੱਕ ਖੇਤੀ ਦੇ ਨਾਲ ਨਾਲ ਇੱਕ ਤਾਂ ਸਹਾਇਕ ਧੰਦਾ, ਤੁਸੀਂ ਖੇਤੀਬਾੜੀ ਕਰਦੇ ਹੋ, ਫਸਲ ਲੈਂਦੇ ਹੋ, ਜੇ ਤੁਸੀਂ ਘਰ 'ਚ ਦੋ ਤਿੰਨ ਘੋੜੀਆਂ ਵੀ ਪਾਲਦੇ ਹੋ ਤੇ ਇਹਨਾਂ ਦੇ ਜਦੋਂ ਬੱਚੇ ਆਉਂਦੇ ਨੇ, ਉਹ ਬੱਚੇ ਵੇਚ ਕੇ ਵੀ ਤੁਸੀਂ ਚੰਗੀ ਕਮਾਈ ਕਰ ਸਕਦੇ ਆ। ਇੱਕ ਤਾਂ ਅਸੀਂ ਘੋੜਸਵਾਰੀ ਕਰਕੇ ਪੂਰੇ ਪਿੰਡਾਂ ਦੇ ਵਿੱਚੋਂ ਸਾਡੇ Gurdaspur area, Batala area, Tarn Taran area, Amritsar ਜ਼ਿਲ੍ਹਾ, ਸਾਰੇ ਏਰੀਆ ਦੇ ਬਹੁਤ ਸਾਰੇ ਭਰਾ ਦੂਰੋਂ ਦੂਰੋਂ ਘੋੜੀਆਂ ਲੈ ਕੇ ਆਏ ਆ ਤੇ ਉਹ ਲੋਕ ਵੀ ਸ਼ੌਂਕ ਨਾਲ ਘੋੜੀਆਂ ਸਾਰੇ ਭਰਾ ਰੱਖਦੇ ਆ। ਹੁਣ ਅਸੀਂ ਆਪਣੇ ਪਿੰਡ ਦੇ ਵਿੱਚ ਅੱਜ ਸਮਝ ਲਓ ਕਿ ਵੀਹ ਪੱਚੀ ਘੋੜੀਆਂ ਤੋਰੀਆਂ ਨੇ, ਵੀਹ ਪੱਚੀ ਘੋੜੀਆਂ ਤੇ ਰਾਈਡ ਕੀਤੀ ਤੇ ਬਹੁਤ ਸਾਰੇ ਲੋਕ ਰੁਕ ਰੁਕ ਕੇ ਪੁੱਛ ਰਹੇ ਸੀ ਕਿ ਭਾਜੀ ਕੀ ਪ੍ਰੋਗਰਾਮ ਹੋ ਰਿਹਾ। ਤਾਂ ਅਸੀਂ ਸਾਰਿਆਂ ਨੇ ਇਹ ਗੱਲ ਕੀਤੀ ਕਿ ਆਪਾਂ ਸੁਨੇਹਾ ਇਹ ਦੇ ਰਹੇ ਹਾਂ ਕਿ ਪਹਿਲੀ ਗੱਲ ਵੀ ਨਸ਼ਾ ਛੱਡੋ। ਜਿਹੜੇ ਬੱਚੇ ਵਿਹਲੇ ਹੋਣ ਕਰਕੇ, ਜਿਹਨਾਂ ਕੋਲ ਕੰਮ ਧੰਦਾ ਨਹੀਂ ਆ, ਬੇਰੁਜ਼ਗਾਰ ਨੇ ਜਾਂ ਗਲਤ ਸੰਗਤ 'ਚ ਬਹਿਣ ਕਰਕੇ ਉਹ ਨਸ਼ੇ ਦੇ ਆਦੀ ਹੋ ਗਏ ਆ। ਉਹ ਜਦੋਂ ਘਰ 'ਚ ਕੋਈ ਦੋ ਘੋੜੀਆਂ ਜਾਂ ਇੱਕ ਘੋੜੀ ਰੱਖਣਗੇ ਤੇ ਘੋੜੀ ਨਾਲ ਬੰਦਾ ਬਿਜ਼ੀ ਹੋ ਜਾਂਦਾ, ਉਹਦੇ ਕੋਲ ਫਿਰ ਫਾਲਤੂ ਟਾਈਮ ਨਹੀਂ ਹੁੰਦਾ ਕਿ ਉਹ ਬਾਹਰ ਜਾ ਕੇ ਬੁਰੀ ਸੰਗਤ 'ਚ ਬਵੇ ਜਾਂ ਵਿਹਲਾ ਹੋ ਜੇ। ਹੁਣ ਕਈ ਬੱਚੇ ਤਾਂ ਕਰਕੇ ਨਸ਼ੇ 'ਚ ਪੈਂਦੇ ਨੇ ਜੀ ਕਿ ਵਿਹਲੇ ਨੇ, ਪਰ ਜੇ ਉਹ ਘੋੜੀ ਰੱਖਣਗੇ ਤਾਂ ਬਿਜ਼ੀ ਹੋ ਜਾਣਗੇ। ਇੱਕ ਤਾਂ ਇਹ ਸੁਨੇਹਾ ਵੀ ਘੋੜੀ ਰੱਖਣੀ ਇੱਕ ਤਾਂ ਸਹਾਇਕ ਧੰਦਾ, ਇੱਕ ਤੁਹਾਨੂੰ ਬੁਰੀ ਸੰਗਤ ਤੋਂ ਬਚਾਉਂਦਾ। ਤੇ ਘੋੜੀਆਂ ਸਾਡੇ ਵੀਰ ਹੋਰ ਬਹੁਤ ਸਾਰੇ ਅਲੱਗ-ਅਲੱਗ ਆਏ, ਤੁਸੀਂ ਗੱਲ ਕਰ ਸਕਦੇ ਹੋ, ਬਟਾਲੇ ਤੋਂ ਵੀਰ ਜੀ ਹੁਣੀ ਆਏ ਨੇ ਤੇ ਹਾਂਜੀ
ਪਰ ਪਰ ਜੀ ਵੈਸੇ ਆਪਾਂ ਸੁਨੇਹਾ ਲਾਉਣ ਦੀ ਗੱਲ ਕੀਤੀ ਆ, ਅੱਜ ਤੁਸੀਂ ਗਲੀਆਂ 'ਚ ਗਏ ਹੋ, ਪਿੰਡ ਦੇ ਵਿੱਚ, ਪਿੰਡਾਂ 'ਚ ਗਏ ਹੋ, ਜਸਤਰਵਾਲ, ਈਸੇਪੁਰ ਗਏ ਹੋ, ਕਾਫੀ ਪਿੰਡਾਂ 'ਚ ਤੁਸੀਂ ਗਏ ਹੋ, ਜਿਸ ਤਰੀਕੇ ਨਾਲ ਹਾਰਸ ਰਾਈਡਿੰਗ ਕਰਕੇ ਅੱਜ ਲੋਕਾਂ ਨੂੰ ਅਪੀਲ ਕੀਤੀ ਹੈ, ਨੌਜਵਾਨਾਂ ਨੂੰ ਨਾਲ ਨਾਲ ਇੱਕ ਮੈਸੇਜ ਦੇ ਰਹੇ ਹੋ, ਕੀ ਲੱਗਦਾ ਕਿ ਇਹ ਬੈਨੀਫਿਟ ਨਾਲ ਲੋਕ ਜਿਹੜੇ ਨੇ ਕਿਤਨਾ ਪੈਸੇ ਦਾ ਪੰਜਾਬ ਸਾਡਾ ਰੰਗਲਾ ਪੰਜਾਬ ਆ, ਕੋਈ ਗੱਲ ਨਹੀਂ, ਪਰ ਫਿਰ ਵੀ ਜੇ ਕੋਈ ਬੱਚਾ ਚਾਹੇ ਕੋਈ ਗਲਤ ਸੰਗਤ 'ਚ ਪੈਂਦਾ ਤਾਂ ਕੀ ਸੁਧਰ ਸਕਦਾ ਇਸ ਚੀਜ਼ ਨਾਲ?
ਜੀ ਹਾਂਜੀ ਜੀ ਜੀ ਬਿਲਕੁਲ ਜੀ, ਬਹੁਤ ਜ਼ਿਆਦਾ ਫਰਕ ਪੈਂਦਾ। ਹੁਣ ਮੈਂ ਪਿਛਲੇ ਅੱਠ ਦਸ ਸਾਲਾਂ ਤੋਂ ਘੋੜੀਆਂ ਨਾਲ ਜੁੜਿਆ। ਅਸੀਂ ਘੋੜਿਆਂ ਦਾ ਇੱਕ ਫਾਰਮ ਚਲਾ ਰਹੇ ਹਾਂ, ਨਾਲ ਖੇਤੀਬਾੜੀ ਵੀ ਕਰ ਰਹੇ ਹਾਂ ਤੇ ਅਸੀਂ ਬੜੇ ਸੋਹਣੀਆਂ ਘੋੜੀਆਂ ਅਸੀਂ ਵੇਚਦੇ ਵੀ ਹਾਂ। ਸਾਡੇ ਘਰ ਘੋੜੀਆਂ ਜਦੋਂ ਅੱਗੇ ਬੱਚੇ ਦਿੰਦੀਆਂ ਨੇ, ਜਦੋਂ ਉਹ ਵਿਕਦੀਆਂ ਨੇ। ਹੁਣ ਸਾਡੇ ਕੋਲ ਇੱਕ ਬਹੁਤ ਸੋਹਣਾ ਬੱਚਾ ਆਇਆ ਸਾਡੇ ਫਾਰਮ ਤੇ, ਤੇ ਸਾਡੇ ਘੋੜਿਆਂ ਵਾਲੇ ਭਰਾਵਾਂ ਨੇ ਆ ਕੇ ਸਾਨੂੰ ਆਫਰ ਦਿੱਤੀ। ਕੋਈ ਕਹਿੰਦਾ ਜੀ ਸਾਡੇ ਕੋਲ ਪੰਦਰਾਂ ਲੱਖ ਲੈ ਲਓ, ਸਾਨੂੰ ਇਹ ਬੱਚਾ ਦੇ ਦਿਓ। ਕੋਈ ਕਹਿੰਦਾ ਸਾਨੂੰ ਵੀਹ ਲੱਖ ਰੁਪਈਆ ਲੈ ਲਓ, ਇਹ ਬੱਚਾ ਦੇ ਦਿਓ। ਤੇ ਐਡੀ ਵੱਡੀ ਅਮਾਉਂਟ ਸਿਰਫ ਇੱਕ ਘੋੜੇ ਦੇ ਬੱਚੇ ਦੀ ਕੋਈ ਛੋਟੀ ਗੱਲ ਨਹੀਂ ਹੈਗੀ। ਜੇ ਪੰਜਾਬ ਦੀ ਧਰਤੀ ਤੇ ਰਹਿ ਕੇ ਤੁਸੀਂ ਘੋੜੇ ਰੱਖਦੇ ਹੋ, ਜੇ ਉਹਨਾਂ ਦੇ ਬੱਚੇ ਪੈਦਾ ਹੁੰਦੇ ਆ, ਤੁਹਾਨੂੰ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਈਆ ਮਿਲਦਾ, ਤੇ ਕਿਹੜਾ ਬੰਦਾ ਜਿਹੜਾ ਕਹੂ ਵੀ ਮੈਂ ਘੋੜੇ ਨਹੀਂ ਰੱਖਣੇ? ਫਿਰ ਮੈਂ ਇਕੱਲਾ ਘੋੜੇ ਨਹੀਂ ਰੱਖਦਾ, ਜਿੰਨੇ ਭਰਾ ਆਏ ਆ, ਮੈਂ ਕੈਮਰਾ ਮੈਨ ਵੀਰ ਨੂੰ ਵੀ ਬੇਨਤੀ ਕਰੂੰਗਾ ਤੁਸੀਂ ਜਰਾ ਘੁਮਾ ਕੇ ਦਿਖਾਇਆ, ਵੀਡੀਓ ਵੀ ਦਿਖਾਈ ਕਿ ਚਾਰ ਪੰਜ ਜ਼ਿਲ੍ਹਿਆਂ ਤੋਂ ਇੱਥੇ ਵੀਰ ਇਕੱਠੇ ਹੋਏ ਨੇ। ਅੱਜ ਸਾਡੀ ਡੇਢ ਸੌ ਬੰਦੇ ਦੀ ਗੈਦਰਿੰਗ ਸੀ ਤੇ ਸਾਰੇ ਸ਼ੌਂਕ ਰੱਖਦੇ, ਸਾਰੇ ਨੇ ਘੋੜੀਆਂ ਰੱਖੀਆਂ ਤੇ ਸੋਹਣਾ ਜਿਹੜਾ ਮੁਨਾਫਾ ਲੈ ਰਹੇ ਨੇ ਇਹਨਾਂ ਚੋਂ।
ਬਿਲਕੁਲ
ਠੀਕ ਹੈ ਜੀ, ਇੱਕ ਅਸੀਂ ਨਸ਼ੇ ਤੋਂ ਬਚਾਂਗੇ, ਮਾੜੀ ਸੰਗਤ ਤੋਂ ਬਚਾਂਗੇ, ਇੱਕ ਮੁਨਾਫਾ ਵੀ ਹੈ ਤੇ ਬਿਜ਼ਨਸ ਕਰਨ ਦਾ ਇੱਕ ਚੰਗਾ ਹੈ ਰੁਜ਼ਗਾਰ, ਇੱਕ ਸਹਾਇਕ ਧੰਦਾ ਬਹੁਤ ਚੰਗਾ।
ਬਿਲਕੁਲ। ਵੀਰ ਜੀ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਹਾਰਸ ਰਾਈਡਿੰਗ ਕੀਤੀ ਜਾ ਰਹੀ ਹੈ, ਤੁਸੀਂ ਵੀ ਘੋੜੇ ਦੇ ਕਰ ਰਹੇ ਸੀਗੇ ਤੇ ਬੜਾ ਕਠਿਨ ਹੁੰਦਾ ਕਿਉਂਕਿ ਕਾਫੀ ਮਹਿੰਗੇ ਜਿਸ ਤਰੀਕੇ ਦਾ ਦੱਸ ਰਿਹਾ ਕਿ ਬੱਚੇ ਜਿਹੜੇ ਅੱਠ ਅੱਠ ਦਸ ਦਸ ਲੱਖ ਦੇ ਵਿਕਦੇ ਆ, ਕੀ ਇਹ ਫਿਰ ਆਹਾਰ ਆਮ ਬੰਦੇ ਵਾਸਤੇ ਸੌਖਾ ਹੈਗਾ ਇਸ ਨੂੰ ਲੈ ਕੇ ਇਹਨੂੰ ਜਿਸ ਤਰੀਕੇ ਨਾਲ ਘੋੜੀ ਆ, ਬਸ਼ੇਰੀ, ਉਸ ਨੂੰ ਪਾਲਣਾ, ਫਿਰ ਉਸ ਨੂੰ ਸਾਂਭਣਾ, ਫਿਰ ਉਹਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਘੋੜਾ ਇਹਨੂੰ ਆਪਾਂ ਕਿਸ ਤਰ੍ਹਾਂ ਲੈ ਸਕਦੇ ਹਾਂ? ਘੋੜਾ ਘੋੜੇ ਨੂੰ ਆਪਾਂ ਕੀ ਗਿਣਦੇ ਹਾਂ? ਆਪਾਂ ਪੈਸੇ ਦਿੰਦੇ ਹਾਂ, ਜਿੰਮ ਜਾਂਦੇ ਹਾਂ। ਘੋੜੇ ਦਾ ਘੋੜਾ ਰੱਖਣ ਵਾਲਾ, ਰਾਈਡਿੰਗ ਵਾਲਾ ਕਰਨ ਕਰਨ ਵਾਲਾ ਬੰਦਾ ਉਹ ਅਨਫਿਟ ਨਹੀਂ ਰਹਿ ਸਕਦਾ। ਜਦ ਤੁਸੀਂ ਘੋੜੇ ਤੇ ਚੜ੍ਹਨ ਲੱਗ ਜੇ, ਉਦੋਂ ਤੁਸੀਂ ਫਿੱਟ ਹੋਣੇ ਸ਼ੁਰੂ ਹੋ ਜਾਓਗੇ। ਬਾਂਹ 'ਚ ਜ਼ੋਰ ਆਊਗਾ ਘੋੜਾ ਫੜਨਾ, ਲੱਤਾਂ ਦੀ, ਪੇਟ ਦੀ, ਲੱਕ ਦੀ ਸਾਰੀ ਐਕਸਰਸਾਈਜ਼ ਜਿਹੜੀ ਹੈ ਉਹ ਤੁਹਾਡੀ ਫ੍ਰੀ ਆਫ ਕਾਸਟ ਹੋ ਜਾਂਦੀ ਹੈ। ਘੋੜਾ ਇੱਕ ਇਹੋ ਜਿਹੀ ਇਹੋ ਜਿਹੀ ਚੀਜ਼ ਜੇ ਵੀ ਜਿਹੜਾ ਤੁਹਾਡੇ ਕੋਈ ਮਾਂ ਪਿਓ, ਕੋਈ ਭੈਣ ਭਰਾ ਜਿਹੜਾ ਵੀਰ ਚਿੱਟੇ ਦਾ ਸੇਵਨ ਕਰਦਾ, ਉਹ ਦੱਸਣ ਲੱਗਿਆ ਸ਼ਰਮਾਉਂਦੇ ਆ। ਤੇ ਚਿੱਟਾ ਤਾਂ ਸਾਡੇ ਕੋਲ ਵੀ ਆ, ਪਰ ਸਾਡਾ ਅਸੀਂ ਦੱਸਣ ਲੱਗਿਆ ਫਖਰ ਮਹਿਸੂਸ ਕਰਦੇ ਆ ਵੀ ਸਾਨੂੰ ਚਿੱਟੇ ਦਾ ਸ਼ੌਂਕ ਹੈ, ਚਿੱਟੇ ਘੋੜੇ ਦਾ ਸ਼ੌਂਕ ਹੈ, ਚਿੱਟੇ ਨਸ਼ੇ ਦਾ ਸ਼ੌਂਕ ਨਹੀਂ। ਘੋੜਾ ਇੱਕ ਇਹੋ ਜਿਹੀ ਚੀਜ਼ ਹੈ, ਘੋੜਾ ਪੈਸੇ ਦਾ ਸਹਾਇਕ ਧੰਦਾ ਤਾਂ ਹੈ ਹੀ ਹੈ, ਇਹ 'ਚ ਕੋਈ ਦੋ ਰਾਏ ਨਹੀਂ ਵੀ ਨਹੀਂ ਹੈਗਾ, ਸਹਾਇਕ ਧੰਦਾ ਤਾਂ ਹੈਗਾ ਜੀ, ਪਰ ਇਹਨੂੰ ਸ਼ੌਂਕ ਦੇ ਤੌਰ ਤੇ ਸ਼ੁਰੂ ਕਰੋ। ਐਜ਼ ਏ ਬਿਜ਼ਨਸਮੈਨ ਰਿਕਮੈਂਡ ਨਹੀਂ ਕਰਦਾ, ਇਹਨੂੰ ਸ਼ੁਰੂ ਕਰੋ, ਬਿਜ਼ਨਸ ਤੁਹਾਨੂੰ ਇਹ ਆਪਣੇ ਆਪ ਦਊਗਾ।
ਪਰ ਅੱਜ ਅੱਜ ਉਪਰਾਲਾ ਕੀਤਾ ਤੁਸੀਂ, ਪਿੰਡ ਵਿੱਚ ਜਾ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਹੋ, ਨਾਲ ਮੈਸੇਜ ਦੇ ਰਹੇ ਹੋ ਕਿ ਨਸ਼ਿਆਂ ਤੋਂ ਬਾਹਰ ਨਿਕਲੋ, ਪੰਜਾਬ ਨੂੰ ਬਚਾਈਏ।
ਹਾਂਜੀ ਭਾਜੀ, ਇੱਦਾਂ ਹੀ ਹੈ ਨਾ, ਤਾਂ ਹੀ ਦੱਸਿਆ ਸ਼ੁਰੂ 'ਚ ਬੇਨਤੀ ਕੀਤੀ ਹੈ ਵੀ ਜਦੋਂ ਤੁਸੀਂ ਘੋੜਾ ਰੱਖ ਲਿਆ, ਫਿਜ਼ੀਕਲੀ ਫਿੱਟ ਹੋ ਜਾਓਗੇ, ਨਸ਼ੇ ਵੱਲ ਤੁਹਾਡਾ ਧਿਆਨ ਨਹੀਂ। ਜਦੋਂ ਤੁਸੀਂ ਘੋੜੇ ਵੱਲ ਧਿਆਨ ਦਿਓਗੇ, ਤੁਸੀਂ ਤੁਹਾਡੀ ਐਕਸਰਸਾਈਜ਼ ਬਾਹਾਂ ਤੋਂ ਲੈ ਕੇ ਸਾਰੇ ਸਰੀਰ ਦੀ ਘੋੜੇ ਤੇ ਫ੍ਰੀ ਆਫ ਕਾਸਟ ਹੋ ਰਹੀ ਹੈ। ਤੁਹਾਨੂੰ ਜਦੋਂ ਤੁਸੀਂ ਘੋੜਾ ਰਹਿੰਦੇ ਹੋ, ਉਹਨੂੰ ਫੀਡ ਕਰਨਾ, ਉਹਨੂੰ ਗਰੂਮਿੰਗ ਕਰਨੀ, ਤੁਹਾਡੇ ਕੋਲ ਬਿਜ਼ੀ ਇੰਨੇ ਹੋ ਜਾਂਦੇ ਹੋ ਤੁਸੀਂ, ਤੁਸੀਂ ਨਸ਼ੇ ਤੋਂ ਆਪਣੇ ਆਪ ਦੂਰ ਹੋ ਜਾਂਦੇ ਹੋ।
ਹਾਂਜੀ ਹਾਂਜੀ ਗੁਲਾਲ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਹਾਰਸ ਰਾਈਡਿੰਗ ਕਰ ਰਹੇ ਹੋ, ਲੋਕਾਂ ਨੂੰ ਅਵੇਅਰ ਕਰ ਰਹੇ ਹੋ, ਨੌਜਵਾਨਾਂ ਨੂੰ ਅਪੀਲ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤੇ ਆਪਣੇ ਬਾਰੇ ਦੱਸੂਗਾ ਵੀ ਪਹਿਲਾਂ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਜਦੋਂ ਕਿ ਮੇਰੇ ਕੋਲ ਘੋੜੇ ਨਹੀਂ ਸੀ ਹੈਗੇ, ਤੇ ਮੈਂ ਕਦੀ ਇੱਧਰ ਚੱਲ ਗਿਆ, ਕਦੀ ਉੱਧਰ ਚੱਲ ਗਿਆ, ਦਸ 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 ਪੰਦਰਾਂ ਮੈਂ ਘਰ ਨਾ ਵੜਨਾ। ਤੇ ਜਦੋਂ ਦਾ ਘੋੜਿਆਂ ਦਾ ਸ਼ੌਂਕ ਪਾਲਿਆ ਤੇ ਮੈਂ ਆਪਣੇ ਰਿਸ਼ਤੇਦਾਰਾਂ ਦੇ ਵਿਆਹਾਂ ਸ਼ਾਦੀਆਂ ਵੀ ਛੱਡ ਦਿੱਤੀਆਂ, ਤੇ ਪਰ ਆਪਣੇ ਘੋੜਿਆਂ ਕਰਕੇ ਕਿਤੇ ਵੀ ਨਹੀਂ ਆਈ ਜਾਈਦਾ। ਅੱਜ ਵੀ ਕਿਤੇ ਖਾਸ ਜ਼ਰੂਰੀ ਜਾਣਾ ਸੀ, ਪਰ ਉਹ ਭਰਾ ਦਾ ਮੈਸੇਜ ਲੱਗਾ ਸੀ ਗੁਰਦੇਵ ਦਾ, ਤੇ ਘੋੜਿਆਂ ਕਰਕੇ, ਘੋੜਿਆਂ ਵਾਲੇ ਭਰਾਵਾਂ ਨੂੰ ਮਿਲਣ ਕਰਕੇ ਆਪਣਾ ਸਾਰਾ ਕੁਝ ਛੱਡ ਕੇ ਤੇ ਇੱਥੇ ਮਿਲਣ ਸਾਰਾ।
ਕਿੰਨਾ ਕੁ ਵਧੀਆ ਉਪਰਾਲਾ ਆ ਜਿੱਥੇ ਤੁਸੀਂ ਆਪਣੀ, ਭਾਈ ਨੇ ਦੱਸਿਆ ਕਿ ਸਿਹਤ ਫਿੱਟ ਰਹਿੰਦੀ ਆ, ਨਾਲ ਨਾਲ ਲੋਕੀ ਵੀ ਲੋਕਾਂ ਨੂੰ ਮੈਸੇਜ ਜਾਂਦਾ ਹੈ, ਨਾਲ ਨਾਲ ਘਰ ਦੀ ਜਿਹੜੀ ਜਿਸ ਤਰੀਕੇ ਨਾਲ ਬਿਜ਼ਨਸ ਵੀ ਵਧੀਆ ਕਰ ਸਕਦੇ ਆ।
ਹਾਂਜੀ ਹਾਂਜੀ, ਬਿਜ਼ਨਸ ਤੇ ਹੈਗਾ ਹੀ ਹੈਗਾ, ਕਰ ਗੱਲ ਹੈਗੀ ਗੱਲ ਸ਼ੌਂਕ ਦੀ। ਜੇ ਸ਼ੌਂਕ ਨਾ ਕਰਾਂਗੇ ਤੇ ਫਿਰ ਬਿਜ਼ਨਸ ਹੋਣਾ। ਜੇ ਜੇ ਇਕੱਲਾ ਰੱਖਾਂਗੇ ਵੀ ਵਪਾਰ ਵੀ ਘੋੜੀ ਲਿਆਂਦੀ ਆ, ਸਾਲ ਬਾਅਦ ਸੂਬੂਗੀ, ਰੁਪਈਆ ਦਸ ਲੱਖ ਵੱਟ ਲਾਂਗੇ, ਉਹ ਕੰਮ ਨਹੀਂ ਹੈਗਾ। ਗੱਲ ਸ਼ੌਂਕ ਨਾਲ ਹੋਣੀ ਆ, ਪਿਆਰ ਨਾਲ ਹੀ ਫਿਰ ਗੱਲ ਚੱਲਣੀ।
ਠੀਕ ਹੈ।
ਹਾਂਜੀ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਪਿੰਡ ਚ ਆਏ ਹੋ, ਇੱਥੇ ਅੱਜ ਹਾਰਸ ਰਾਈਡਿੰਗ ਕੀਤੀ ਜਾ ਰਹੀ ਹੈ, ਵੱਡੇ ਪੱਧਰ ਤੇ ਤੁਸੀਂ ਜਿਹੜਾ ਲੈ ਕੇ ਆ ਰਹੇ ਹੋ ਨਾਲ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਫੀ ਸਮੇਂ ਤੋਂ ਮੈਂ ਜਦੋਂ ਦਾ ਘੋੜਿਆਂ ਦੇ ਨਾਲ ਜੁੜਿਆ, ਵੀਰ ਗੁਰਦੇਵ ਸਿੰਘ ਜੀ ਉਹਨਾਂ ਦੀਆਂ ਵੀਡੀਓ ਵਗੈਰਾ ਦੇਖ ਕੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਘੋੜਿਆਂ ਦਾ ਸ਼ੌਂਕ ਪਿਆ। ਆਪ ਵੀ ਘੋੜੀਆਂ ਘੋੜੇ ਇਹਨਾਂ ਕੋਲ ਲਏ ਆਪਾਂ। ਅੱਜ ਮੈਂ ਇਸ ਘੋੜੇ ਤੇ ਕਰ ਰਿਹਾ ਸੀਗਾ ਰਾਈਡ ਤੇ ਆਲਮਪਨਾਹ ਤੇ। ਇਹ ਮੈਨੂੰ ਘੋੜੇ ਦੀ ਬਹੁਤ ਵਧੀਆ ਰਾਈਡ ਲੱਗੀ ਤੇ ਮੈਨੂੰ ਬੜਾ ਪਸੰਦ ਆ ਗਿਆ, ਤੇ ਅੱਜ ਗੁਰੂ ਮਹਾਰਾਜ ਦੀ ਕਿਰਪਾ ਨਾਲ ਇਹ ਘੋੜਾ ਮੈਂ ਇਹਨਾਂ ਦੇ ਫਾਰਮ ਤੋਂ ਲੈ ਕੇ ਜਾ ਰਿਹਾ ਜੀ ਖਰੀਦ ਕੇ। ਤੇ ਮੈਂ ਇਹੀ ਕਹਿਣਾ ਚਾਹਾਂਗਾ ਵੀ ਜਿਸ ਤਰ੍ਹਾਂ ਵੀਰ ਜੀ ਉਹਨਾਂ ਨੇ ਦੱਸਿਆ ਕਿ ਸਾਡੇ ਪੰਜਾਬ ਦੇ ਵਿੱਚ ਵੀ ਬਹੁਤ ਕੁਛ ਆ, ਜੇਕਰ ਅਸੀਂ ਆਪਾਂ ਥੋੜ੍ਹਾ ਜਿਹਾ ਉਪਰਾਲਾ ਕਰੀਏ, ਅਸੀਂ ਘੋੜਾ ਰੱਖਾਂਗੇ, ਸਟ੍ਰੈਸ ਡਿਪਰੈਸ਼ਨ ਤੋਂ ਆਪਾਂ ਬਿਲਕੁਲ ਰਹਿਤ ਹੋ ਜਾਂਗੇ, ਇੱਕ ਚੜ੍ਹਦੀ ਕਲਾ ਹੋਊਗੀ। ਪੰਜਾਹ ਲੱਖ ਦੀ ਗੱਡੀ ਤੁਹਾਡੇ ਲਾਗੋਂ ਦੀ ਲੰਘ ਜੇ, ਕਿਸੇ ਨੇ ਨਹੀਂ ਕਹਿਣਾ ਬੱਚੇ ਨੇ ਬੱਸ 'ਚੋਂ ਸਿਰ ਕੱਢ ਕੇ ਵੀ ਉਹ ਗੱਡੀ ਜਾਂਦੀ ਆ। ਘੋੜਾ ਭਾਵੇਂ ਪੰਜਾਹ ਹਜ਼ਾਰ ਦਾ ਹੀ ਜਾਂਦਾ, ਪਰ ਕਿਸੇ ਨੇ ਕਹਿਣਾ ਉਹ ਘੋੜੇ ਤੇ ਸਵਾਰ ਜਾਂਦਾ ਜੀ। ਇਸ ਕਰਕੇ ਬਹੁਤ ਚੰਗਾ ਸੁਨੇਹਾ ਹੈ, ਬਹੁਤ ਵੀਰ ਜੀ ਨੇ ਵਧੀਆ ਉਪਰਾਲਾ ਕੀਤਾ। ਸਾਨੂੰ ਸਾਰੇ ਘੋੜਸਵਾਰ ਵੀਰਾਂ ਨੂੰ ਇਦਾਂ ਦਾ ਉਪਰਾਲਾ ਆਪੋ ਆਪਣੇ ਪਿੰਡੀ ਕਰਨਾ ਚਾਹੀਦਾ, ਤਾਂ ਜੋ ਸਾਡੇ ਬੱਚੇ ਜਿਹੜੇ ਮੋੜਾਂ ਉੱਤੇ ਖਲੋ ਕੇ ਆਪਣੀ ਨਸ਼ੇ ਦੀ ਤਸਕਰੀ ਕਰਦੇ ਆ ਜਾਂ ਕਹਿ ਲਓ ਕਿ ਹੋਰ ਬੁਰੀ ਸੰਗਤ ਕਰਦੇ ਆ, ਉਹ ਤੋਂ ਬਚਣ ਵਾਸਤੇ ਘੋੜਾ ਰੱਖਣਾ ਬਹੁਤ ਵਧੀਆ ਚੀਜ਼ ਹੈ ਜੀ।
ਠੀਕ ਹੈ।
ਚੜ੍ਹਦੀ ਕਲਾ।
ਲਗਾਤਾਰ ਤਸਵੀਰਾਂ ਹੀ ਤੁਸੀਂ ਵੇਖ ਰਹੇ ਹੋ। ਅਸੀਂ ਇਸ ਵੇਲੇ ਅਜਨਾਲਾ ਦੇ ਜਸਤਰਾਲ ਪਿੰਡ 'ਚ ਮੌਜੂਦ ਸੀ, ਜਿੱਥੇ ਕਿ ਵੱਡੇ ਪੱਧਰ ਤੇ ਜਿਹੜੇ ਨੌਜਵਾਨ ਨੇ ਉਹ ਅੱਜ ਕੋ ਹਾਊਸ ਰਾਈਡਿੰਗ ਕਰਦੇ ਨਜ਼ਰ ਆਉਂਦੇ ਨੇ। ਨਾਲ ਨਾਲ ਜਿੱਥੇ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਆਪਾਂ ਇੱਕ ਮੈਸੇਜ ਦਿੱਤਾ ਹੈ ਲੋਕਾਂ ਨੂੰ ਕਿ ਜਿਹੜੇ ਨੌਜਵਾਨ ਨੇ ਉਹ ਨਸ਼ਿਆਂ ਤੋਂ ਪ੍ਰੇਰਿਤ ਹੋਣ ਅਤੇ ਇਹ ਇੱਕ ਸਹਾਇਕ ਧੰਦਾ ਵੀ ਹੈ, ਨਾਲ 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 ਆਪਣੇ ਸਰੀਰ ਨੂੰ ਫਿੱਟ ਰੱਖਣ ਦਾ ਵੀ ਇੱਕ ਵਧੀਆ ਤਰੀਕਾ ਆ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ ਦਾ summer news ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।